ਕੀ ਪੰਜਾਬ Congress ਦੇ ਪ੍ਰਧਾਨ Raja warring ਅਤੇ ਨਵੇਂ ਬਣੇ ਸਾਂਸਦ ਲੁਧਿਆਣਾ ਤੋਂ Raja warring ਨੇ ਇੱਕ ਵਾਰ ਭਵਿੱਖਬਾਣੀ ਕੀਤੀ ਸੀ Shiromani Akali Dal ਅਤੇ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਅੱਜ ਉਹਨਾਂ ਨੇ ਪੱਤਰਕਾਰਾਂ ਦੇ ਰੂਬਰੂ ਹੋ ਕੇ ਇੱਕ ਬੜੀ ਵੱਡੀ ਗੱਲ ਕਹੀ। ਦੱਸ ਦਿੰਦੇ ਹਾਂ ਉਹਨੇ ਕਿਸ ਤਰ੍ਹਾਂ ਦੀਆਂ ਗੱਲਾਂ ਕਹੀਆਂ Shiromani Akali Dal ਬਾਰੇ ਅਤੇ Shiromani Akali Dal ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਾਰੇ। ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Raja warring ਨੇ ਫਿਰ ਇੱਕ ਵਾਰ ਲੰਮੇ ਹੱਥੀਂ ਲਿਆ Shiromani Akali Dal ਨੂੰ। ਉਹਨਾਂ ਨੇ ਕਿਹਾ ਕਿ Shiromani Akali Dal ਨੂੰ ਵੱਡੀ ਢਾਹ ਲੱਗ ਚੁੱਕੀ ਹੈ। ਉਹਨਾਂ ਨੇ ਕਿਹਾ ਜਿਹੜੀਆਂ ਮਰਹੂਮ ਪ੍ਰਕਾਸ਼ ਸਿੰਘ ਅਤੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਗਲਤੀਆਂ ਕੀਤੀਆਂ ਨੇ, ਉਹ ਮੰਨਣਯੋਗ ਨਹੀਂ, ਉਹ ਮਾਫ ਕਰਨ ਯੋਗ ਨਹੀਂ, ਕਿਉਂਕਿ ਉਹ ਬੱਜਰ ਗਲਤੀਆਂ ਨੇ, ਉਹਨਾਂ ਦਾ ਮਾਫੀ ਨਾਮਾ ਵੀ ਨਹੀਂ ਬਣਦਾ। ਉਹਨਾਂ ਨੇ ਕਿਹਾ ਜਿਹੜੀ Shiromani Akali Dal ਵਰਤਮਾਨ ਸਮੇਂ ਦੇ ਵਿੱਚ ਚੱਲ ਰਹੀ ਹੈ ਪੰਜਾਬ ਦੇ ਵਿੱਚ, ਇਹ ਖਤਮ ਹੋ ਜਾਵੇਗੀ, ਕਿਉਂਕਿ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਲੋਕ ਅੱਕ ਚੁੱਕੇ ਨੇ। Shiromani Akali Dal ਤਾਂ ਖਤਮ ਹੋਵੇਗੀ, ਨਾਲ ਸੁਖਬੀਰ ਸਿੰਘ ਬਾਦਲ ਦਾ ਸਿਆਸੀ ਕੈਰੀਅਰ ਜਾਂ ਕਹਿ ਦਈਏ ਰਾਜਨੀਤਿਕ ਕੈਰੀਅਰ ਜਿਹੜਾ ਹੈ ਖਤਮ ਹੋ ਜਾਵੇਗਾ। ਇਹ ਗੱਲ ਕਹੀ ਹੈ Raja warring ਨੇ ਇੱਕ ਵਾਰ ਸਟੇਜ ਉੱਤੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਭਵਿੱਖਬਾਣੀ ਕੀਤੀ ਸੀ। ਉਹਨਾਂ ਕਿਹਾ ਕਈ ਵਾਰ ਮੂੰਹ ਦੇ ਵਿੱਚੋਂ, ਇਹਨਾਂ ਬੱਤੀਆਂ ਦੰਦਾਂ ਦੇ ਵਿੱਚੋਂ ਕਈਆਂ ਗੱਲਾਂ ਸੱਚੀਆਂ ਹੋ ਜਾਂਦੀਆਂ ਨੇ, ਤੇ ਕਹਿੰਦਾ ਉਹ ਅੱਜ ਸੱਚ ਜਿਹੜਾ ਹੈ ਪੰਜਾਬ ਨਹੀਂ, ਜਿੱਥੇ ਜਿੱਥੇ ਪੰਜਾਬ ਦੇ ਲੋਕ ਵਸਦੇ ਨੇ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ, ਉਹਨਾਂ ਦੇ ਸਾਹਮਣੇ ਖਤਮ ਆ ਗਿਆ ਹੈ। ਉਹਨਾਂ ਨੇ ਕਿਹਾ ਜਿਹੜੀ ਮੌਜੂਦਾ Shiromani Akali Dal ਹੈ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਿਆਸੀ ਕੈਰੀਅਰ ਬਿਲਕੁਲ ਖਤਮ ਹੋ ਜਾਵੇਗਾ, ਨਵੀਂ Shiromani Akali Dal ਬਣੇਗੀ। ਇਹ ਭਿਣਕ ਕਿੱਥੋਂ ਲੱਗੀ? ਇਹ ਖਬਰ ਜਿਹੜੀ ਹੈ Raja warring ਨੇ ਦਿੱਤੀ ਹੈ ਕਿ ਨਵੀਂ Shiromani Akali Dal ਦਾ ਨਿਰਮਾਣ ਹੋਣ ਜਾ ਰਿਹਾ ਹੈ ਅਤੇ ਉਸ ਦਾ ਨਵਾਂ ਜਿਹੜਾ ਹੈ ਪ੍ਰਧਾਨ ਹੋਵੇਗਾ। ਕਿਉਂਕਿ ਜੇ ਦੂਸਰੇ ਪਾਸੇ ਗੱਲ ਕਰੀਏ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਜਿੱਤੀ ਹੈ ਹਲਕਾ ਫਰੀਦਕੋਟ ਤੋਂ, ਉਹਨਾਂ ਨੇ ਵੀ ਕਹਿ ਦਿੱਤਾ ਕਿ ਨਵੀਂ Shiromani Akali Dal ਦੇ ਝੰਡੇ ਹੇਠ ਲੜਾਂਗੇ। ਇਧਰੋਂ ਬਾਗੀ ਧੜੇ ਵਾਲੇ ਕਹਿੰਦੇ ਨੇ ਪ੍ਰਧਾਨ ਬਦਲਿਆ ਜਾਵੇ। ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਨੇ ਉਹਨਾਂ ਨੇ ਜਿਮਨੀ ਚੋਣਾਂ ਲੜਨੀਆਂ ਨੇ। It means ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਨਵੀਂ Shiromani Akali Dal ਬਣੇਗੀ।
ਹੁਣ ਇਹ ਦੇਖਣਾ ਹੋਵੇਗਾ ਕਿ ਉਸ ਦਾ ਪ੍ਰਧਾਨ ਕੌਣ ਹੋਵੇਗਾ, ਕਿਉਂਕਿ ਪ੍ਰਧਾਨਗੀ ਨੂੰ ਵੀ ਲੈ ਕੇ ਬੜੇ ਸਵਾਲ ਉੱਠਣਗੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਮਨਜ਼ੂਰੀ ਲੈਣੀ ਪਏਗੀ, ਐਸਜੀਪੀਸੀ ਤੋਂ ਮਨਜ਼ੂਰੀ ਲੈਣੀ ਪਵੇਗੀ। ਕੀ ਉਹ ਐਫੀਲੀਏਸ਼ਨ ਦਿੰਦੇ ਨੇ ਨਵੀਂ Shiromani Akali Dal ਨੂੰ, ਜਾਂ ਇਸ ਜਿਹੜੀ ਪੁਰਾਣੀ Shiromani Akali Dal ਜਿਸ ਦਾ ਇਤਿਹਾਸ ਇੱਕ ਸੌ ਚਾਰ ਸਾਲ ਪੁਰਾਣਾ ਹੈ, ਕੀ ਇਹ ਲਗਾਤਾਰ ਰਹੇਗੀ, ਜਾਂ ਇਸ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਥ ਵਿੱਚੋਂ ਛੇਕ ਕੇ ਜਾਂ ਪ੍ਰਧਾਨਗੀ ਤੋਂ ਲਾਹ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਸਾਹਿਬਾਨਾਂ ਦੁਆਰਾ ਕੀ ਨਵਾਂ ਪ੍ਰਧਾਨ ਬਣਾਇਆ ਜਾਵੇਗਾ? ਜੇਕਰ ਨਵਾਂ ਪ੍ਰਧਾਨ ਨਹੀਂ ਬਣਾਇਆ ਜਾਂਦਾ ਤੇ ਪੰਜਾਬ ਦੇ ਅਤੇ ਪੰਥਕ ਲੋਕ ਨੇ ਉਹ ਜਿਹੜੇ ਚੰਗੀ ਤਰ੍ਹਾਂ ਜਾਣਦੇ ਨੇ, ਉਹ ਚੰਗੀ ਤਰ੍ਹਾਂ ਖੋਜੀ ਨੇ ਇਸ ਗੱਲ ਤੇ ਕਿ ਜਿਹੜੀਆਂ ਬੱਜਰ ਗਲਤੀਆਂ ਕੀਤੀਆਂ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹ ਮਾਫ ਕਰਨ ਦੇ ਯੋਗ ਨਹੀਂ ਨੇ। ਉਹ ਜਾਣੇ ਨਹੀਂ, ਅਣਜਾਣੇ ਵਿੱਚ ਨਹੀਂ, ਉਹ ਜਾਣ ਬੁੱਝ ਕੇ ਗਲਤੀਆਂ ਕੀਤੀਆਂ ਹੋਈਆਂ ਨੇ। ਡੇਰਾ ਸੱਚੇ ਸੌਦੇ ਨੂੰ ਲੈ ਕੇ, ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ, ਸ਼੍ਰੀ ਗੁਰੂ ਗੇ ਗੁਰੂ ਗੋਬਿੰਦ ਸਿੰਘ ਦੀ ਨਕਲ ਕਰਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਫਰੀਦਕੋਟ ਦੇ ਪਿੰਡਾਂ ਦੇ ਵਿੱਚ ਖਿਲਾਰ ਦੇਣਾ, ਇਹ ਸਜ਼ਾਵਾਂ ਮਿਲੀਆਂ ਨੇ। ਕੀ ਇਸ ਤੇ Shiromani Akali Dal ਜਦੋਂ ਸੱਤਾ ਦੇ ਵਿੱਚ ਸੀ, ਕਿ ਉਹਨਾਂ ਨੇ ਇਸ ਗੱਲ ਦੇ ਜਿਹੜੇ ਜਿਹੜੇ ਇਸ ਗੱਲ ਦੇ ਇਨਵੋਲਵ ਸੀ, ਦੋਸ਼ੀ ਸੀ, ਉਹਨਾਂ ਉੱਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਪਿੱਛੇ ਭੇਜਿਆ? ਅਜਿਹਾ ਬਿਲਕੁਲ ਨਹੀਂ ਹੋਇਆ, ਸਗੋਂ ਉਹਨਾਂ ਦੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਪੋਰਟ ਕੀਤੀ ਗਈ ਹੈ, ਮਾਫੀਨਾਮੇ ਦਵਾਏ ਗਏ ਨੇ। ਇਹ ਗੱਲ ਕਹਿ ਰਹੇ ਨੇ Raja Warring। Raja Warring ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ Shiromani Akali Dal ਹੈ ਉਹ ਖਤਮ ਹੋਵੇਗੀ, ਨਵੀਂ Shiromani Akali Dal ਜਿਹੜੀ ਬਣੇਗੀ ਅਤੇ ਉਸ ਦੇ ਝੰਡੇ ਥੱਲੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣਗੀਆਂ ਪੂਰੇ ਪੰਜਾਬ ਦੇ ਵਿੱਚ। ਧੰਨਵਾਦ।